थाना हाराफिलरदी पुलिस वालों सेफर दो नशा तस्कर और एक महिला नुवी ग्राम हरिण समेत कीता गिरफ्तार फिलोरती जुलाई थाना फिलोर के इंस्पेक्टर सुखदेव सिंह मुख अफसर थाना फिलोर दी टीम ने दो पुरुष और सेफर एक महिला नशा तस्कर नु नशे समेत गिरफ्तार करके बड़ी सफलता हासिल कीती है ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵੰਜੀਤ ਸਿੰਘ ਪੀਪੀਐਸਓ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਦੇ ਮਹਿਲਾ ਸਹਾਇਕ ਸਬ ਇੰਸਪੈਕਟਰ ਅਮਨਦੀਪ ਕੌਰ ਵੱਲੋਂ ਜੀ ਟੀ ਰੋਡ ਫਿਲੌਰ ਤੋਂ ਗੁਰਾਇਆ ਨੂੰ ਜਾਂਦੀ ਸਰਵਿਸ ਲੇਨ ਨਜ਼ਦੀਕ ਤੋਂ ਕਾਰ ਬਰੇਜਾ ਨੰਬਰੀ ਪੀਬੀ36के7294 ਖੜੀ ਦਿਖਾਈ ਦਿੱਤੀ

ਜੋ ਇਹ ਦੋਨੋਂ ਜਾਣੇ ਕਾਫੀ ਸਮੇਂ ਤੋਂ ਨਸ਼ਾ ਚਿੱਟੇ ਦੇ ਸੇਵਨ ਕਰਦੇ ਆ ਰਹੇ ਹਨ ਅਤੇ ਇਸ ਦੇ ਨਾਲ ਨਾਲ ਇਹ ਨਸ਼ਾ ਵੇਚਣ ਦਾ ਤੰਦਾ ਵੀ ਕਰਦੇ ਹਨ ਜੋ ਇਹ ਸਸਤੇ ਪਾ ਨਸ਼ਾ ਖਰੀਦ ਕਰਕੇ ਇਸ ਨੂੰ ਮਹਿੰਗੇ ਪਾ ਵੇਚਦੇ ਸੀ ਅਤੇ ਜੋ ਨਸ਼ਾ ਵੇਚ ਕੇ ਪੈਸੇ ਬਚਨੇ ਹੁੰਦੇ ਸੀ ਉਸ ਦਾ ਇਹ ਆਪਣੇ ਲਈ ਨਸ਼ਾ ਖਰੀਦ ਕੇ ਵੀ ਲੈਂਦੇ ਸਨ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ ਹਾਂ ਜੋ ਕਿ ਐਸਐਸਪੀ ਸਾਹਿਬ ਜੀ ਅੰਕੁਰ ਕੁਤਤਾ ਜੀ ਆਈਪੀਐਸ ਐਸਐਸਪੀ ਸਾਹਿਬ ਜਨ ਅਧਿਅਰਥੀ ਦੇ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜੋ ਡ੍ਰੈਕਟ ਰੇਡ ਚਲਾਈ ਜਾ ਰਹੀ ਹੈ ਅਕਲਕੀ ਵਿੱਚ ਥਾਣਾ ਫਲੋਰ ਦੀ ਪੁਲਿਸ ਨੂੰ ਉਸ ਦਿਨ ਵੱਡੀ ਸਫਲਤਾ ਮਿਲੀ ਜਦੋਂ ਥਾਣਾ ਫਲੋਰ ਦੀ ਲੇਡੀ ਜੀਐਸਆਈ ਅਮਨਜੀਤ ਵਰਸੇ ਪੁਲਿਸ ਦੀ ਪੁਲਿਸ ਪਾਰਟੀ ਕਸ਼ਤ ਕਰਦੀ ਹੋਈ ਹਾਈਵੇ ਦੇ ਫਲੋਰ ਤੋਂ ਨਰਾਇਣ ਸਾਈਡ ਨੂੰ ਜਾ ਰਹੀ ਸੀ ਕਿ ਮਠੱਡਾ ਕਲਾਂ ਪਾਰਕ ਦੇ ਨੇੜੇ ਇੱਕ ਬਰੀਜਾ ਗੱਡੀ ਵਾਈਟ ਕਲਰ ਦੀ ਖੜੀ ਸੀ ਜੀ ਇਹਨੂੰ ਚੈੱਕ ਕਰਨ ਤੇ ਉਸ ਵਿੱਚੋਂ ਇੱਕ ਲੜਕਾ ਔਰ ਇੱਕ ਲੜਕੀ ਜੋ ਕੋਈ ਨਸ਼ਾ ਕੰਜ਼ੂਮ ਕਰਨ ਦੀ ਤਿਆਰੀ ਵਿੱਚ ਸੀ ਜਿਨ੍ਹਾਂ ਦੀ ਤਬਾਸ਼ੀ ਕਰਨ ਤੇ ਉਹਨਾਂ ਦੇ ਕਬਜ਼ੇ ਵਿੱਚੋਂ 20 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਕਾਰ ਬਰੀਜਾ ਪੀਵੀ 36 ਤੇ 79 ਫਿਲੀ ਆ ਔਰ ਜਿਹਨਾਂ ਦੀ ਪੁੱਛ ਗਿਸ਼ਤੇ ਇਹਨਾਂ ਨੇ ਦੱਸਿਆ ਕਿ ਉਹ ਜੋ ਬਰਾਮਦ ਹੋਇਆ ਚਿੱਟਾ ਹੈ ਰੋਨ ਕੁਲਵਿੰਦਰ ਸਿੰਘ ਸਨ ਆਫ ਕਿੰਦਾ ਸਨ ਆਫ ਬਾਂਪਰਖਾਸ਼ ਵਾਸੀ ਪਿੰਡ ਮਠੱਡਾ ਕਲਾਂ 11 ਫਲੋਰ ਹੂੰ ਪਾਸੋਂ ਲੈ ਕੇ ਆਏ ਆ ਹੂੰ ਔਰ ਉਸ ਨੂੰ ਵੀ ਅਸੀਂ ਇਮੀਡੀਏਟ ਗ੍ਰੁਪਰ ਕਰ ਲਿਆ ਗਿਆ ਹੂੰ ਅਤੇ ਜੋ ਇਹ ਲੜਕਾ ਸੁਨੇ ਆਪਣੇ ਨਿਸ਼ਾਨ ਗੁਰਲੀਨ ਸਿੰਘ ਸਨ ਆਫ ਸੁਪਨਮ ਸਿੰਘ ਵਾਸੀ ਕੋਵਾਲ ਥਾਣਾ ਮੀਟੀਾ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਲੜਕੀ ਜਿਸ ਨੇ ਆਪਣਾ ਨਾਮ ਬਲਵਿੰਦਰ ਕੌਰ ਪਤਨੀ ਰਣਜੀਤ ਸਿੰਘ ਵਾਸੀ ਖਾਟੀ ਥਾਣਾ ਸਦਰ ਫਗਵਾੜਾ ਜ਼ਿਲ੍ਹਾ ਕਪੂਰਥਲਾ ਦੱਸਿਆ ਜੋ ਇਹਨਾਂ ਦੇ ਵਿਰੁੱਧ ਮੁਕਦਮਾ ਨੰਬਰ 199 ਮਿਤੀ 22/7/24 ਅੰਡਰ ਸੈਕਸ਼ਨ 21 ਬੀ 62 84 ਐਨਡੀਪੀਐਸ ਥਾਣਾ ਫਲੋਰ ਰਜਿਸਟਰ ਕੀਤਾ ਗਿਆ ਜਿਹਨੂੰ ਅੱਜ ਕੋਰਟ ਵਿੱਚ ਪੇਸ਼ ਕਰਕੇ ਤੋਂਨ ਦਾ ਪੁਲਿਸ ਰਿਮਾਂਡ ਕੀ ਦੋਨੋਂ ਇਹਨਾਂ ਨੇ ਰਿਸ਼ਤੇਦਾਰੀ ਹੈ ਇਹਨਾਂ ਦੀ? ਇਹ ਜੋ ਲੜਕਾ ਗੁਰਬਿੰਦਰ ਸਿੰਘ ਆ ਔਰ ਲੜਕੀ ਮੋਹਿੰਦਰਪੁਰੇ ਜੀ ਸਖੀ ਭੂਆ ਦੀ ਬੇਟੀ ਆ। ਹੂੰ ਔਰ ਇਹ ਇਕੱਠੇ ਜਿਹੜੇ ਰੈਕਟਡ ਨੇ ਮਸ਼ਾ ਪੀਂਦੇ ਆ ਔਰ ਇਥੋਂ ਵਿਆਹ ਕੇ ਅੱਗੇ ਵਧੇ। ਹੂੰ ਕੋਈ ਪਹਿਲੇ ਮੁਕਾਦਮੇ ਇਹਨਾਂ ਤੇ? ਨਹੀਂ ਇਹਨਾਂ ਦਾ ਪਿਛਲਾ ਕੋਈ ਕਾਨੂੰਨੀ ਰਿਕਾਰਡ ਨਹੀਂ ਮਿਲਿਆ। ਹੂੰ ਤੇ ਫਰਸਟ ਹੰਸਮਾਨਾ ਕਿੱਥੇ ਵੇਚਣਾ ਸੀਗਾ ਲਿਆ ਕੇ ਇਹਨਾਂ ਨੇ? ਇਹ ਆਪਣੇ ਉਧਰ ਪਿੰਡਾਂ ਵਿੱਚ ਫੁਗਾਰੀ ਜੀ ਵਿੱਚ। ਠੀਕ ਹੈ। ਕੁਝ ਪੀਂਦੇ ਆ ਕੁਝ ਵੇਚਦੇ ਆ।